ਜੀ ਤੁਹਾਡਾ ਆਪਣੇ YouTube channel ਤੇ। ਤੇ canada ਦੇ ਵਿੱਚ ਇਸ ਟਾਈਮ ਰਾਤ ਦੇ ਨੌਂ ਵੱਜ ਚੁੱਕੇ ਆ ਤੇ ਮੀਂਹ ਪੈ ਰਿਹਾ ਬਾਈ। ਤੇ ਦਿਨ ਹੈਗਾ ਬਾਈ ਜੀ ਅੱਜ ਸ਼ੁੱਕਰਵਾਰ ਦਾ, ਤੇ ਸ਼ੁੱਕਰਵਾਰ ਨੂੰ ਕਹਿੰਦੇ ਹੁੰਦੇ ਵੀ ਲੋਕ ਆ ਜਿਹੜਾ ਆਪਦੇ ਕੰਮਾਂ ਧੰਦਿਆਂ ਤੋਂ ਫ੍ਰੀ ਹੋਏ ਹੁੰਦੇ ਆ। ਤੇ ਤੁਹਾਨੂੰ ਆਪਾਂ ਜਿਹੜੀਆਂ ਅੱਜ ਨੌਲੇਜ ਦੀਆਂ ਗੱਲਾਂ ਨਹੀਂ ਕਰਦੇ, ਅੱਜ ਥੋੜ੍ਹੀਆਂ ਜਿਹੀਆਂ ਮਤਲਬ ਕਿ ਇੱਥੋਂ ਦੀਆਂ ਰੌਚਕ ਜਿਹੀਆਂ ਗੱਲਾਂ ਕਰਦੇ ਆ ਜਿਹੜੀਆਂ ਤੁਹਾਡੇ ਨਾਲ ਰਾਤ ਦੇ ਟਾਈਮ, ਕਿਉਂਕਿ ਸ਼ੁੱਕਰਵਾਰ ਸੀਗਾ, ਨਾਲੇ ਮੈਂ ਕਿਹਾ ਚੱਲ ਤੁਹਾਨੂੰ ਦਿਖਾਉਣੇ ਆ canada ਦਾ ਰਾਤ ਦਾ ਮਾਹੌਲ ਵੀ ਕਿਹੋ ਜਿਹਾ ਹੁੰਦਾ ਹਨਾ। ਤੇ ਤੁਸੀਂ video ਦੇ ਵਿੱਚ ਦੇਖੋਗੇ ਯਾਰ ਵੀ ਲੋਕ ਆ ਜਿਹੜੇ ਉਹ ਭੱਜਾ ਭੱਜੇ ਜਿਹੇ ਹੁੰਦੇ ਆ, ਪਰ ਸ਼ੁੱਕਰਵਾਰ ਨੂੰ ਪੂਰਾ ਜਿਵੇਂ ਕਹਿ ਦਈਏ ਵੀ ਚਾਅ ਮਨਾਉਂਦੇ ਆ ਬਾਈ ਸ਼ੁੱਕਰਵਾਰ ਦਾ। ਕਹਿੰਦੇ ਆ ਵੀ ਹੋਰ ਕਿਸੇ ਦਿਨ ਦਾ ਜਿਵੇਂ ਆਪਣੇ ਹੁੰਦਾ ਵੀ ਸ਼ਨੀ ਐਤਵਾਰ ਦਾ ਜ਼ਿਆਦਾ ਚਾਅ ਮਨਾਉਂਦੇ, ਪਰ ਸ਼ੁੱਕਰਵਾਰ ਨੂੰ ਬਾਈ ਪੂਰਾ ਜਿਵੇਂ ਕਹਿ ਦਈਏ ਵੀ ਲੋਕ ਆ ਪੂਰਾ ਖੁਸ਼ੀ ਦਾ ਮਾਹੌਲ ਹੁੰਦਾ ਸ਼ੁੱਕਰਵਾਰ ਨੂੰ ਲੋਕਾਂ ਦੇ ਵਿੱਚ, ਕਿਉਂਕਿ ਜ਼ਿਆਦਾਤਰ ਜਿਹੜੇ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਜਿਹੜੇ ਲੋਕ ਕੰਮ ਤੇ ਹੁੰਦੇ ਆ, ਤੇ ਇਸ ਤੋਂ ਬਾਅਦ ਬਾਈ ਜਦੋਂ ਸ਼ੁੱਕਰਵਾਰ ਨੂੰ ਜਾਂਦੇ ਆ, ਲਾਸਟ ਦਿਨ ਹੁੰਦਾ ਕੰਮ ਤੇ, ਪਰ ਉਸ ਦਿਨ ਪੂਰਾ ਐਂ ਚਾਅ ਮਨਾਉਂਦੇ ਆ ਬਾਈ। ਤੁਹਾਨੂੰ ਮਾਹੌਲ ਦਿਖਾਉਣੇ ਆ canada ਦਾ ਇਸ ਟਾਈਮ ਦਾ ਜੀ। ਰਾਤ ਦੇ ਬਾਈ ਜੀ ਨੌਂ ਵੱਜ ਚੁੱਕੇ ਆ canada ਦੇ ਵਿੱਚ। ਤੇ canada ਦੇ ਵਿੱਚ ਨਾ ਇੱਦਾਂ ਦੇ ਪਲਾਜ਼ੇ ਬਣੇ ਹੁੰਦੇ ਆ, ਮਤਲਬ ਕਿ ਵੈਸੇ ਇਹ ਹੁੰਦੇ ਆ ਮਤਲਬ ਕਿ ਚੰਡੀ ਚੰਡੀਗੜ੍ਹ ਦੇ ਵਿੱਚ ਤਾਂ ਬਣੇ ਹੈਗੇ ਆ, ਪਰ ਜ਼ਿਆਦਾਤਰ ਜ਼ਿਆਦਾ ਨਹੀਂ ਬਈ ਆਪਣੇ ਨੂੰ ਨੇ ਜਿਵੇਂ ਆਪਣੇ ਸ਼ੋਪਾਂ ਹੁੰਦੀਆਂ ਨਾ ਦੁਕਾਨਾਂ ਦੇ ਵਿੱਚ, ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਦੁਕਾਨਾਂ ਹੁੰਦੀਆਂ, ਉੱਦਾਂ ਦਾ ਬਈ ਜੀ canada 'ਚ ਨਹੀਂ ਹੁੰਦਾ। canada ਦੇ ਵਿੱਚ ਇੱਦਾਂ ਮਤਲਬ ਕਿ ਪਹਿਲਾਂ ਹੀ ਜਿਵੇਂ ਕਹਿ ਦਈਏ ਵੀ ਇੱਕ ਨਕਸ਼ੇ ਜਿਹੇ 'ਤੇ ਤਿਆਰ ਹੋਇਆ ਦੇਸ਼ ਹੈ ਇਹ, ਵੀ ਪਹਿਲਾਂ ਹੀ ਇੱਦਾਂ ਦੇ ਮਾਹੌਲ ਜਿਹੇ ਬਣਾਏ ਸੈੱਟ ਕੀਤੇ ਵੀ ਵੀ ਜਿੱਥੇ ਸਾਰੀਆਂ ਦੁਕਾਨਾਂ। ਹੁਣ ਤੁਸੀਂ ਜੇ ਇੱਥੇ ਜਿਹੜੀਆਂ ਦੁਕਾਨਾਂ ਦਾ ਸਿਸਟਮ ਦੇਖੋਗੇ ਇੱਦਾਂ ਦਾ ਹੋਊਗਾ ਵੀ ਜਿੱਥੇ ਤਾਂ ਮਕੈਨਿਕ ਦੀਆਂ ਦੁਕਾਨਾਂ ਉੱਥੇ ਸਾਰੀਆਂ ਮਕੈਨਿਕ ਦੀਆਂ ਹੀ ਹੋਣਗੀਆਂ ਬਈ, ਅਤੇ ਜਿੱਥੇ ਮੰਨ ਲਾ ਆਪਦਾ ਕੋਈ ਖਾਣ ਪੀਣ ਦਾ ਸਮਾਨ ਵਾਲੀਆਂ ਮੰਨ ਲਾ ਕੋਈ ਪਲਾਜ਼ਾ ਹੈਗਾ ਇੱਥੇ, ਉੱਥੇ ਸਾਰਾ ਖਾਣ ਪੀਣ ਦਾ ਹੀ ਹੁੰਦਾ। ਜਿਵੇਂ ਹੁਣ ਆਹ ਹੈਗਾ ਇੱਥੇ, ਜਿਵੇਂ ਆਹ ਬੈਂਕ ਹੈਗੀ ਆ ਬਈ, ਆਹ canada ਦੀ ਕਾਫੀ ਮਸ਼ਹੂਰ ਬੈਂਕਾਂ ਦੇ ਵਿੱਚੋਂ ਨਾਂ ਇਹਦਾ ਟੀ ਡੀ ਬੈਂਕ ਹੁੰਦੀ ਹੈ, ਇਹਨੂੰ ਟੀ ਡੀ ਬੈਂਕ ਕਹਿੰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਬੈਂਕ। ਤੇ ਇੱਦਾਂ ਹੀ ਜਿਵੇਂ ਉਹ ਉਹ ਹੈਗਾ ਸਾਹਮਣੇ ਸ਼ਾਪਰ ਵਰਲਡ ਕਹਿੰਦੇ ਆ। ਤੁਸੀਂ ਇਹਦੇ ਵਿੱਚੋਂ ਕੋਈ ਵੀ ਘਰ ਦੀ ਮਤਲਬ ਕਿ ਦਵਾਈ ਤੋਂ ਲੈ ਕੇ, ਕਿਉਂਕਿ ਇੱਥੇ ਦਵਾਈਆਂ ਜਿਹੜੀਆਂ ਲੋਕ ਡਾਕਟਰਾਂ ਕੋਲ ਤਾਂ ਘੱਟ ਹੀ ਜਾਂਦੇ, ਕਿਉਂਕਿ ਬਈ ਡਾਕਟਰ ਮਿਲਦੇ ਮੁਲਦੇ ਨਹੀਂ, ਡਾਕਟਰਾਂ ਦੀ ਘਾਟ ਹੀ ਆ। ਤੇ ਇੱਦਾਂ ਹੀ ਜਿਵੇਂ ਆਹ ਸ਼ੋਪਰ ਵਰਲਡ ਹੁੰਦਾ ਇਹ, ਤੇ ਇੱਥੇ ਤੁਸੀਂ ਘਰ ਮੰਨ ਲਾ ਕੋਈ ਵੀ ਮੈਡੀਸਨ ਵਗੈਰਾ ਤੁਸੀਂ ਇੱਥੋਂ ਜਾ ਕੇ ਆਰਾਮ ਨਾਲ ਲਿਆ ਸਕਦੇ ਆ ਆਪਦੇ, ਬਸ ਫੋਨ 'ਤੇ ਸਰਚ ਮਾਰਨੀ ਪੈਂਦੀ ਆ, ਤੇ ਫੋਨ 'ਤੇ ਸਰਚ ਮਾਰ ਕੇ ਤੁਸੀਂ ਜਾ ਕੇ ਉੱਥੇ ਕੋਈ ਵੀ ਮੈਡੀਸਨ ਲਿਆ ਸਕਦੇ ਆ।
ਤੇ ਇੱਦਾਂ ਬਾਈ ਜੀ ਪਲਾਜ਼ੇ ਹੁੰਦੇ ਆ, ਜਿਵੇਂ ਆਹ ਆਪਾਂ ਇਹਦੇ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਕਿਹੋ ਜਿਹਾ ਮਾਹੌਲ ਹੁੰਦਾ ਹਨਾ। ਤੇ ਓਨਾ ਟਾਈਮ ਆਪਾਂ ਵੇਟ ਕਰਦੇ ਹਾਂ ਬਈ ਤੁਹਾਡੇ ਜੁੜਨ ਦੀ, ਤੇ ਜਦੋਂ ਹੀ ਤੁਸੀਂ ਜੁੜਦੇ ਆ ਫਿਰ ਤੁਹਾਨੂੰ ਆਪਾਂ ਅੰਦਰੋਂ ਵੀ ਜਾ ਕੇ ਦਿਖਾਵਾਂਗੇ। ਇੱਦਾਂ ਦੇ ਬਈ ਵੱਡੇ ਵੱਡੇ ਪਲਾਜ਼ੇ, ਪਾਰਕਿੰਗ ਵਗੈਰਾ ਸਾਰਾ ਹਨਾ, ਜਿਵੇਂ ਆਹ ਪਾਰਕਿੰਗ ਗੱਡੀਆਂ ਇੱਥੇ ਪਾਰਕ ਹੁੰਦੀਆਂ ਸਾਰਾ, ਮਤਲਬ ਕਿ ਇੱਕ ਸੋਹਣਾ ਮਾਹੌਲ ਬਣਾਇਆ ਹੁੰਦਾ ਯਾਰ, ਵੀ ਪੂਰਾ ਰੀਝ ਲਾ ਕੇ ਜਿਵੇਂ ਕਹਿ ਦਈਏ ਦੇਸ਼ ਐਂ ਨਹੀਂ ਵਸਾ ਲਿਆ ਇਹਨਾਂ ਨੇ। ਤੇ ਇੱਥੋਂ ਪਤਾ ਲੱਗਦਾ ਵੀ ਇਹਨਾਂ ਨੇ ਯਾਰ ਵੀ ਦੇਸ਼ ਵਸਣ ਤੋਂ ਪਹਿਲਾਂ ਬਹੁਤ ਸਾਰਾ ਜਿਹੜਾ ਸਿਸਟਮ ਆ ਹਨਾ, ਬਹੁਤ ਸਾਰਾ ਜਿਹੜਾ ਜਿਵੇਂ ਕਹਿ ਦਈਏ ਵੀ ਜਿਵੇਂ ਆਪਾਂ ਘਰ ਦਾ ਨਕਸ਼ਾ ਬਣਾਉਂਦੇ ਆ ਨਾ, ਉਵੇਂ ਤੁਸੀਂ ਕਹਿ ਸਕਦੇ ਆ ਵੀ ਇੱਕ ਦੇਸ਼ ਦਾ ਵੀ ਇੱਕ ਨਕਸ਼ਾ ਬਣਾ ਕੇ ਫੇਰ ਕਿਤੇ ਨਾ ਕਿਤੇ ਆਪਾਂ ਦੇਸ਼ ਬਣਾਇਆ ਲੱਗਦਾ ਇਹਨਾਂ ਨੇ ਹਨਾ। ਤੇ ਜੇ ਤੁਸੀਂ ਹੁਣ ਇਹਨਾਂ ਦੇ ਸੀਵਰੇਜ ਸਿਸਟਮ ਦੀ ਗੱਲ ਕਰੋਗੇ ਤਾਂ ਬਾਈ ਜੀ ਘੱਟੋ ਘੱਟ ਨਾ ਵਾਲਾ ਚਾਲੀ ਪੰਜਾਹ ਫੁੱਟ ਡੂੰਘਾ ਥੱਲੇ ਜਿਵੇਂ ਹਨਾ ਆਵੇ ਦੇਖੋ, ਕਿਉਂਕਿ ਤਾਂ ਹੀ ਲੋਕ ਬਾਈ ਇੱਥੇ ਭਰਤ ਨਹੀਂ ਪਾਉਂਦੇ ਘਰ। ਜੇ ਵੀ ਘਰ ਡੂੰਘਾ ਵੀ ਬਣਾ ਲਓਗੇ ਤਾਂ ਵੀ ਪਾਣੀ ਹੈ ਜਿਹੜਾ ਉਹ ਸਾਰਾ ਸੀਵਰੇਜ 'ਚ ਚਾਲੀ ਜਾਣਾ। ਹੁਣ ਤੁਸੀਂ ਆਹ ਦੇਖੋ ਹਨਾ, ਇੱਦਾਂ ਦੇ ਸੀਵਰੇਜ ਸਾਰੇ ਬਣੇ ਹੁੰਦੇ ਆ, ਤੇ ਜਦੋਂ ਕਿ ਸੜਕ ਤਾਂ ਉੱਚੀ ਆ। ਆਪਣੇ ਇਹ ਹੁੰਦਾ ਵੀ ਯਾਰ ਵੀ ਆਪਣੇ ਦਾ ਪਾਣੀ ਸੜਕ ਤੇ ਜਾਵੇ ਤੇ ਆਪਾਂ ਤਾਂ ਕਰਕੇ ਭਰਤ ਭੁਰਤ ਪਾਉਣੇ ਆ ਜ਼ਿਆਦਾਤਰ ਲੋਕ ਆਪਣੇ। ਪਰ ਤੁਸੀਂ ਆਹ ਦੇਖ ਲਓ ਹਨਾ, ਸੜਕ ਵਾਲਾ ਪਾਸਾ ਉੱਚਾ ਸਾਰਾ, ਤੇ ਇੱਕ ਪਲਾਜ਼ਾ ਜਿਹੜਾ ਜਿਹਦੇ ਵਿੱਚ ਸਾਰਾ ਦੁਕਾਨਾਂ ਦਕੂਨਾਂ ਹਨਾ, ਜਿਵੇਂ ਚਲੋ ਫਰਿਸਕੋ ਪੀਜ਼ਾ ਪੀਜ਼ਾ ਤੇ ਜਿਵੇਂ ਆਹ ਡਰੱਗ ਮਾਰਟ ਹੋ ਗਿਆ, ਬੈਂਕ ਹੋ ਗਈ ਹਨਾ, ਆਪਾਂ ਤਾਂ ਉੱਚਾ ਕਰਕੇ ਪਾਉਣੇ ਆ। ਇੱਥੇ ਬਾਈ ਜੀ ਭਰਤ ਨਹੀਂ ਲੋਕ ਪਾਉਂਦੇ, ਭਰਤ ਤਾਂ ਹੀ ਨਹੀਂ ਪਾਉਂਦੇ ਬਾਈ ਜੀ ਇਹਨਾਂ ਨੂੰ ਲੋੜ ਨਹੀਂ ਪੈਂਦੀ, ਕਿਉਂਕਿ ਸੀਵਰੇਜ ਦਾ ਸਿਸਟਮ ਆ ਜਿਹੜਾ ਉਹ ਘੱਟੋ ਘੱਟ ਪੰਜਾਹ ਪੰਜਾਹ ਫੁੱਟ ਜਿਹੜਾ ਉਹ ਡੂੰਘਾ, ਤੇ ਪਾਣੀ ਤਾਂ ਬਾਈ ਜਾ ਕੇ ਸੀਵਰੇਜ 'ਚ ਹੀ ਪੈਣਾ। ਇਸ ਕਰਕੇ ਵੀ ਸਾਰੇ ਦਾ ਸਾਰਾ ਪਾਣੀ ਹੈ ਜਿਹੜਾ ਉਹ ਐਂ ਸੀਵਰੇਜ 'ਚ ਪੈ ਜਾਂਦਾ। ਇਸੇ ਕਾਰਨ ਕਾਰਨ ਜਿਹੜੇ ਲੋਕ ਇੱਥੇ ਉਹ ਭਰਤ ਨਹੀਂ ਪਾਉਂਦੇ ਹਨਾ। ਤੇ ਇੱਦਾਂ ਦਾ ਮਾਹੌਲ ਹੁੰਦਾ ਬਾਈ canada ਦਾ, ਦੇਖ ਸਕਦੇ ਹੋ। ਰਾਤ ਦਾ ਟਾਈਮ ਆ ਜੀ, ਨੌ ਵੱਜ ਚੁੱਕਿਆ, ਪਰ ਦਿਨ ਚੜਾਇਆ ਪਿਆ, ਲਾਈਟਾਂ ਸਾਰੇ ਪਾਸੇ, ਸਾਰੀਆਂ ਸੜਕਾਂ ਤੇ ਲਾਈਟਾਂ। ਵੀ ਮਾਹੌਲ ਤਾਂ ਇੱਦਾਂ ਦਾ ਬਣਿਆ ਹੁੰਦਾ ਵੀ ਜੇ ਕਈ ਵਾਰੀ ਗੱਡੀ ਦੀਆਂ ਲਾਈਟਾਂ ਵੀ ਖਰਾਬ ਹੋ ਜਾਣ, ਬੰਦਾ ਤਾਂ ਵੀ ਬਿਨਾਂ ਲਾਈਟਾਂ ਤੋਂ ਜਾ ਵੜੂਗਾ। ਇਹ ਆ ਬਾਈ canada ਹਨਾ। ਬਾਕੀ ਬਾਈ ਜੀ ਗੱਲਬਾਤ ਪੂਰੀ ਆ, ਦੇਖ ਸਕਦੇ ਹੋ ਨਾ। ਹਾਂ, ਆ ਸਾਰੀ ਪਾਰਕਿੰਗ ਦੇ ਲੋਟ ਆ, ਜਿਵੇਂ ਇੱਥੇ ਕਾਰਾਂ ਜਿਹੜੇ ਲੋਕ ਆ ਐਂ ਮਤਲਬ ਕਿ ਲਾਈਨਾਂ ਜਿਹੀਆਂ ਖਿੱਚ ਦਿੰਦੇ ਆ ਲੋਕ ਇੱਥੇ, ਤੇ ਇਹਨਾਂ ਲਾਈਨਾਂ ਦੇ ਵਿੱਚ ਵਿੱਚ ਹੀ ਗੱਡੀ ਲੱਗਦੀ ਆ ਬਾਈ ਕੋਈ। ਤੁਸੀਂ ਦੇਖ ਸਕਦੇ ਹੋ ਨਾ, ਸਾਰੀਆਂ ਐਨ ਪੂਰੀਆਂ ਜਚਾ ਜਚਾ ਕੇ ਲਾਈਆਂ, ਜਿਵੇਂ ਆਪਣੇ ਵਾਲਾ ਹਿਸਾਬ ਨਹੀਂ ਵੀ ਇੱਕ ਗੱਡੀ ਮੂਹਰੇ ਲਾਤੀ ਤੇ ਦੂਜੀ ਉਹਦੇ ਪਿੱਛੇ ਖੜੀ ਹੁੰਦੀ ਆ। ਜਦੋਂ ਕਈ ਵਾਰੀ ਬੰਦਾ ਬਾਜ਼ਾਰ ਬਜ਼ੂਰ ਚੋਂ ਆਉਂਦਾ, ਬੰਦੇ ਨੂੰ ਪਤਾ ਨਹੀਂ ਲੱਗਦਾ ਯਾਰ ਵੀ ਹੁਣ ਜਾਈਏ ਤਾਂ ਜਾਈਏ ਕਿੱਧਰ, ਗੱਡੀ ਕੱਢੀਏ। ਪਹਿਲਾਂ ਤਾਂ ਬੰਦਾ ਲੱਭਣਾ ਪੈਂਦਾ ਵੀ ਜੇ ਉਹ ਆਊਗਾ ਤਾਂ ਆਪਾਂ ਗੱਡੀ ਕੱਢਾਂਗੇ। ਪਰ ਇੱਥੇ ਨਹੀਂ ਬਾਈ ਜੀ, ਆਹ ਦੇਖ ਲਓ ਨਾ, ਐਂ ਪੂਰੀਆਂ ਲਾਈਨਾਂ ਬਣਾ ਕੇ ਲਾਈਆਂ ਪਈਆਂ ਸਾਰੀਆਂ ਗੱਡੀਆਂ ਜਿਹੜੀਆਂ ਉਹ ਜਿਵੇਂ ਆਹ ਲਾਈਨਾਂ ਬਣੀਆਂ ਹੋਈਆਂ ਪਾਰਕਿੰਗ ਬਾਈ ਪੂਰਾ ਐਂ ਜਿਵੇਂ ਕਹਿ ਦਈਏ ਸਿਸਟਮ ਨਾਲ ਚੱਲਦੇ ਆ ਲੋਕ ਯਾਰ। ਐਂ ਨਹੀਂ ਆਪਣੇ ਵਾਲਾ ਹਿਸਾਬ ਨਹੀਂ ਵੀ ਜਿਵੇਂ ਕਹਿ ਦਈਏ, ਪਰ ਐਂ ਆ ਵੀ ਥੋੜ੍ਹਾ ਜਿਹਾ ਆਪਦੇ ਆਪ ਨੂੰ ਵੀ ਬਈ ਸੁਧਾਰਨਾ ਪਊਗਾ। ਆਪਾਂ ਕਹਿ ਦਿੰਦੇ ਹਾਂ ਵੀ ਸਾਰਾ ਕੁਛ ਸਰਕਾਰਾਂ ਹੀ ਕਰਨ, ਥੋੜ੍ਹਾ ਜਿਹਾ ਆਪਾਂ ਨੂੰ ਵੀ ਸੁਧਾਰਨਾ ਪਊਗਾ ਵੀ ਇੱਥੇ ਵੀ ਤਾਂ ਯਾਰ ਲੋਕ ਹੀ ਆ। ਪਰ ਐਂ ਆ ਵੀ ਥੋੜ੍ਹਾ ਜਿਹਾ ਯਾਰ ਸਰਕਾਰ ਦਾ ਥੋੜ੍ਹਾ ਡੰਡਾ ਜ਼ਰੂਰ ਚੱਲਦਾ ਬਾਈ, ਕਿਉਂਕਿ ਟ- ਇੱਥੇ ਜੇ ਹੁਣ ਤੁਸੀਂ ਪਾਰਕਿੰਗ ਗਲਤ ਕਰਦੇ ਹੋ, ਨਾਲ ਦੀ ਨਾਲ ਬਾਈ ਜੀ ਚਲਾਨ ਕੱਟਿਆ ਜਾਣਾ ਤੁਹਾਡਾ। ਬਾਕੀ ਇੱਦਾਂ ਦੀ ਗੱਲਬਾਤ ਆ ਬਾਈ ਜੀ canada ਦੀ, ਤੁਹਾਨੂੰ ਆਪਾਂ ਅੰਦਰੋਂ ਦਿਖਾਉਣੇ ਆ। ਚਲੋ ਫਰੈਸਕੋ ਦੇ ਵਿੱਚੋਂ ਸਮਾਨ ਸਮੂਨ ਆ ਨਾ ਕਿੱਦਾਂ ਲੋਕ ਖਰੀਦਦੇ ਆ। ਅੱਜ ਸ਼ੁੱਕਰਵਾਰ ਦਾ ਦਿਨ ਆ ਤੇ ਲੋਕ ਆ ਜਿਹੜੇ ਆਪਦਾ ਸਮਾਨ ਸਮੂਨ ਘਰਾਂ ਦਾ ਬਾਈ, ਖਾਣ ਪੀਣ ਦਾ ਲੋਕ ਲਈ ਜਾਂਦੇ ਆ ਬਾਈ। ਬਾਕੀ ਪਾਰਟੀਆਂ ਪੂਰਟੀਆਂ ਚੱਲਦੀਆਂ ਸ਼ੁੱਕਰਵਾਰ ਨੂੰ। ਤੜਕੇ ਆਪਾਂ ਆਵਾਂਗੇ ਜੀ ਨੌ ਕੁ ਵਜੇ ਤੁਹਾਡੇ ਨਾਲ ਲਾਈਵ ਦੇ ਵਿੱਚ, ਕੇਰਾਂ ਇੱਕ ਵਾਰੀ ਤੁਹਾਨੂੰ ਅੰਦਰ ਦਾ ਮਾਹੌਲ ਦਿਖਾ ਦਈਏ, ਫਿਰ ਆਪਾਂ ਲਾਈਵ ਬੰਦ ਕਰਦੇ ਹਾਂ, ਕਿਉਂਕਿ ਆਪਾਂ ਕਿਸੇ ਦਾ ਇੱਥੇ ਫੇਸ ਨਹੀਂ ਦਿਖਾ ਸਕਦੇ ਨਾ। ਦਾ ਬਾਈ ਸਲਾਮ ਜਿਹੜਾ ਇੱਥੇ ਮਿਲ ਜਾ।